ਸੱਤ ਲੱਖ ਰੁਪਏ ਦੇ ਵਿੱਚ ਆਪਣੀ ਥਾਰ ਹੋ ਸਕਦੀ ਹੈ ਜੀ। ਥਾਰ ਵੀ ਆਪਾਂ ਲੈ ਸਕਦੇ ਹਾਂ, ਟਰੈਕਟਰ ਨਾਲ ਟਰੈਕਟਰ ਫ੍ਰੀ ਵੀ ਮਿਲ ਸਕਦਾ ਵਾ ਜੀ। ਕਿਵੇਂ ਮਿਲੂਗਾ ਤੇ ਕੀ ਕਰਨਾ ਪਊਗਾ ਤੇ ਕਿੱਥੇ ਆਉਣਾ ਪਊਗਾ, ਕਿਹੜੀ ਬ੍ਰਾਂਚ ਦੇ ਵਿੱਚੋਂ ਆਪਾਂ ਨੂੰ ਟਰੈਕਟਰ ਦੇ ਨਾਲ ਟਰੈਕਟਰ ਫ੍ਰੀ ਮਿਲ ਸਕਦਾ, ਥਾਰ ਵੀ ਇੱਕ ਨਾਲ ਮਿਲ ਸਕਦੀ ਆ, ਕਿਵੇਂ ਮਿਲੂਗੀ ਤੇ ਕਿੱਥੇ ਆਉਣਾ ਪਊਗਾ, ਆਪਾਂ ਉਹਦੇ ਬਾਰੇ ਕੁਛ ਗੱਲਾਂ ਬਾਤਾਂ ਕਰਦੇ। ਜਿਵੇਂ ਆ ਪਹਿਲਾਂ ਦੋ ਸੌ ਇਕਤਾਲੀ ਟਰੈਕਟਰ ਆ ਜੀ, ਇਹ ਤਕਰੀਬਨ ਹੁਣ gst ਘੱਟ ਗਈ ਇਹਦੀ ਉੱਤੇ। gst ਘਟਣ ਕਰਕੇ ਪਹਿਲਾਂ ਇਹਦਾ ਜਿਹੜੀ ਡਿਮਾਂਡ ਸੱਤ ਸਾਢੇ ਸੱਤ ਲੱਖ ਰੁਪਏ, ਸਵਾ ਸੱਤ ਲੱਖ ਟਰੈਕਟਰ ਵਿਕਦਾ ਸੀ, ਹੁਣ ਇਹ ਸੱਤ ਲੱਖ ਤੋਂ ਥੱਲੇ ਥੱਲੇ ਟਰੈਕਟਰ ਮਿਲਣ ਲੱਗ ਗਿਆ gst ਦਾ ਕਰਕੇ। ਇਹ ਬਿਆਲੀ ਐਚ ਪੀ ਜਾਂ ਉਹਦਾ ਡਬਲ ਕਲੱਚ ਆ ਦੋਨੇ ਹੀ, ਚਾਹੇ ਗੋਲ ਸ਼ੋਅ 'ਚ ਲੈ ਲਓ, ਚਾਹੇ ਸਿੱਧੀ ਸ਼ੋਅ 'ਚ ਲੈ ਲਓ। ਜਿਹੜਾ ਆਹ ਦੋ ਸੌ ਇਕਤਾਲੀ ਆ ਸਿੱਧੀ ਸ਼ੋਅ ਵਾਲਾ, ਇਹ ਸਾਈਡ ਗੇਅਰ ਦੇ ਵਿੱਚ ਆ। ਜਿਹੜਾ ਦੋ ਸੌ ਇਕਤਾਲੀ ਦੂਸਰਾ ਵਾ ਜੀ ਗੋਲ ਸ਼ੋਅ ਵਾਲਾ, ਉਹ ਸੈਂਟਰ ਦੇ ਵਿੱਚ ਆ। ਤੇ ਥਾਰ ਕਿਹੜੇ ਨਾਲ ਮਿਲੂਗੀ, ਕਿਵੇਂ ਮਿਲੂਗੀ, ਜਾਂ ਵੀ ਜਿਹੜੀ ਟਰੈਕਟਰ ਨਾਲ ਟਰੈਕਟਰ ਫ੍ਰੀ ਆ ਉਹ ਕਿਵੇਂ ਮਿਲੂਗਾ, ਕਿਹੜੇ ਨਾਲ ਮਿਲੂਗਾ, ਆਪਾਂ ਕਰਦੇ ਹਾਂ ਗੱਲਬਾਤ। ਤੁਹਾਨੂੰ ਪਹਿਲਾਂ ਟਰੈਕਟਰ ਵਗੈਰਾ ਕੁਛ ਕੁ ਜਾਣਕਾਰੀ ਦੇ ਦਈਏ ਤੇ ਟਰੈਕਟਰ ਦਿਖਾ ਦਈਏ। ਆਹ ਪਚਾਨਵੇਂ ਸੌ ਆ ਜੀ, ਇਹ ਪੰਜਾਹ ਐਚ ਪੀ ਦੇ ਵਿੱਚ ਆ। ਦੋ ਉੱਪਰ ਟਰੈਕਟਰ ਆਉਂਦਾ ਇਹਨਾਂ ਦਾ ਤਰੇਹਠ ਐਚ ਪੀ ਦੇ ਵਿੱਚ, ਪਚਾਨਵੇਂ ਤਰੇਹਠ, ਠੀਕ ਆ ਜੀ। ਸੋਲਾਂ ਟਾਇਰਾਂ ਦੇ ਵਿੱਚ, ਸੋਲਾਂ tyre, side gear, shutter lever ਦੇ ਵਿੱਚ ਇਹ ਟਰੈਕਟਰ ਆਉਂਦੇ ਆ, ਠੀਕ ਆ ਜੀ। ਸੋਲਾਂ ਟਾਇਰ, ਵੇਟ ਵਗੈਰਾ ਨਾਲ ਤੁਹਾਨੂੰ ਸਾਰੇ ਮਿਲਣਗੇ, ਇਕੱਲੀ ਛਤਰੀ ਨਹੀਂ ਮਿਲਣੀ, ਬਾਕੀ ਨਾਲ ਸਾਰਾ ਕੁਝ ਮਿਲੂਗਾ ਹੀ ਮਿਲੂਗਾ ਜੀ। ਟਰੈਕਟਰ ਇੱਦਾਂ ਦੇ ਨੇ, ਇੰਨੀ ਸਮਾਰਟ ਟਰੈਕਟਰ ਨੇ, ਸਮਾਰਟ। ਬਾਕੀ ਸੁਪਰ ਸੀਡਰ ਜਾਂ ਰੋਟਾਵੇਟਰ ਲੈਣਾ ਤਾਂ ਫੀਲਡ ਕਿੰਗ ਦਾ ਗੇਅਰ ਵਾਲਾ ਆਪਾਂ ਨੂੰ ਇੱਥੇ ਹੀ ਮਿਲ ਜਾਣਾ ਵਾ। ਅਤੇ ਕੁਛ ਕੁ ਹਲ ਵਗੈਰਾ ਵੀ ਇਹਨਾਂ ਦੇ ਇੱਥੇ ਪਿਆ, ਹਲ ਵੀ ਤੁਹਾਨੂੰ ਨਾਲ ਮਿਲ ਜਾਣਾ, ਗੇਅਰ ਲੱਗੇ ਹੋਏ ਇਹਦੇ ਉੱਤੇ, ਆਪਾਂ ਪੁਲੀਆਂ ਬਦਲਣ ਦੀ ਲੋੜ ਨਹੀਂ ਪੈਂਦੀ ਗੀ, ਠੀਕ ਆ ਜੀ। ਇਹਨਾਂ ਉੱਤੇ ਆ ਲੱਗੇ ਹੋਏ ਆ। ਅਤੇ ਥਾਰ ਵਗੈਰਾ ਜਿਵੇਂ ਮਿਲਦੀ ਆ, ਕਿਵੇਂ ਮਿਲਣੀ ਆ। ਪਿਛਲੀ ਵਾਰ ਨਾ ਕੁਛ ਕਨਫਿਊਜ਼ਿੰਗ ਸੀ ਜਦੋਂ ਪਿਛਲੀ ਵਾਰ ਟਰੈਕਟਰ ਨਾਲ ਟਰੈਕਟਰ ਫ੍ਰੀ ਕੀਤਾ ਸੀਗਾ। ਹੁਣ ਜਿਹੜਾ ਦੋ ਸੌ ਚੁਰੰਜਾ ਹੁਣ ਅੱਠ ਲੱਖ ਚਾਲੀ ਹਜ਼ਾਰ ਰੁਪਏ ਦਾ ਕਰਤਾ ਦਸ ਲੱਖ ਅਠਾਸੀ ਹਜ਼ਾਰ ਤੋਂ। ਪਹਿਲਾਂ ਇਹ ਸਵਾ ਨੌ ਲੱਖ ਦਾ ਔਨ ਰੋਡ ਪੈਂਦਾ ਸੀਗਾ, ਪਹਿਲਾਂ ਇਹ ਗਿਆਰਾਂ ਲੱਖ ਦਾ ਔਨ ਰੋਡ ਪੈਂਦਾ ਸੀ, ਗਿਆਰਾਂ ਗਿਆਰਾਂ ਲੱਖ ਤੋਂ ਸਮਥਿੰਗ ਇੱਧਰ ਉੱਧਰ ਮਾੜਾ ਮੋਟਾ ਹੈ ਨਾ। ਅਤੇ ਉਦੋਂ ਬਾਅਦ 'ਚ ਕੁਛ ਯਾਨੀ ਕਿ ਸਮਾਂ, ਯਾਨੀ ਕਿ ਪਿਛਲਾ ਮਾ ਲਾਸਟ ਮੰਥ ਤਕਰੀਬਨ ਤਕਰੀਬਨ ਉਦੋਂ ਇਹਦਾ ਰੇਟ ਰੱਖਿਆ ਸਵਾ ਨੌ ਲੱਖ ਰੁਪਈਆ, ਨੌ ਲੱਖ ਵੀਹ ਹਜ਼ਾਰ ਰੁਪਈਆ ਔਨ ਰੋਡ, ਕਾਪੀ ਕੂਪੀ ਸਣੇ, ਠੀਕ ਹੈ ਜੀ। ਹੁਣ ਇਹ ਅੱਠ ਲੱਖ ਚਾਲੀ ਹਜ਼ਾਰ ਦਾ ਵੈਸੇ ਆ, ਬਾਕੀ ਕਾਪੀ ਵਗੈਰਾ ਜਿਹੜੀ ਬਣਨੀ ਆ ਵੱਖਰੀ ਬਣ ਜਾਣੀ ਹੈ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਦੱਸਦਾ, ਥਾਰ ਵੀ ਹੈ ਇਹ 'ਚ। ਥਾਰ ਪਹਿਲਾਂ ਪਹਿਲਾਂ ਨਾਮ ਥਾਰ ਆ, ਉਸ ਪਹਿਲਾਂ ਜਿਹੜੇ ਨਾਮ ਸੀ ਉਹ ਪੰਜਾਬ ਦੇ ਵਿੱਚ ਨਿਕਲ ਚੁੱਕੇ ਆ। ਜਿਹੜੇ ਇਹ ਨਾਮ ਆ ਪੰਜਾਬ ਦੇ ਵਿੱਚ ਵੀ ਆ, ਪੰਜਾਬ ਤੋਂ ਬਾਹਰ ਵੀ ਆ, ਰਾਜਸਥਾਨ, ਹਰਿਆਣਾ, ਇੰਡੀਆ ਕਿੱਥੇ ਵੀ ਮਰਜ਼ੀ ਹੋਵੇ, ਇੰਡੀਆ ਦੀ ਕਿਸੇ ਵੀ ਸਟੇਟ ਦੇ ਵਿੱਚ ਹੋਣ, ਠੀਕ ਆ ਜੀ। ਇਹ ਤੁਹਾਨੂੰ ਸਾਰੇ ਨਾਮ ਮਿਲਣਗੇ। ਮੋਟਰਸਾਈਕਲ ਆ, ਬੋਲਟ ਆ, ਪਲਟੀਨੇ ਆ, ਠੀਕ ਆ, ਫਰਿੱਜਾਂ ਨੇ, ਐਲ ਸੀ ਡੀਆਂ ਨੇ, ਮੋਬਾਇਲ ਨੇ, ਬਾਕੀ ਆਪਣਾ ਆਹ ਕੁਕਿੰਗ ਸਮਾਨ ਹੋ ਗਿਆ। ਬਾਕੀ ਹੋਰ ਦਸਿਆ ਜਿਹੜਾ ਨਿਸ਼ਚਿਤ ਜਿਹੜਾ ਉਪਹਾਰ ਆ ਉਹ ਕੋਈ ਵੀ ਮਿਲ ਮਿਲ ਸਕਦਾ। ਰੋਟਾਵੇਟਰ ਵਗੈਰਾ ਨੇ, ਠੀਕ ਆ, ਤਿੰਨ ਰੋਟਾਵੇਟਰ ਤਿੰਨ ਨੇ, ਠੀਕ ਆ ਜੀ। ਟਰੈਕਟਰ ਆ ਜਿਹੜਾ ਆਪਾਂ ਨੂੰ ਦਿੱਤਾ ਜਾਏਗਾ ਨਾਲ ਬਹੱਤਰ ਪੈਂਤੀ, ਛੋਟਾ ਟਰੈਕਟਰ ਬਹੱਤਰ ਪੈਂਤੀ, ਪੈਂਤੀ ਐਚ ਪੀ ਵਾਲਾ, ਠੀਕ ਆ ਜੀ। ਅਤੇ ਬਾਕੀ ਹੈ ਥਾਰ ਵਗੈਰਾ ਨਾਲ ਮਿਲ ਸਕਦੀ ਹੈ। ਇਹ ਕੂਪਨ ਸਿਸਟਮ ਨੇ, ਟਰੈਕਟਰ ਖਰੀਦਣਾ ਪਊਗਾ। ਮੈਸੀ ਦਾ ਮੈਸੀ ਦਾ ਕੋਈ ਵੀ ਆਪਾਂ ਟਰੈਕਟਰ ਖਰੀਦ ਸਕਦੇ ਹਾਂ, ਮੈਸੀ ਦਾ ਕੋਈ ਵੀ ਟਰੈਕਟਰ। ਤੇ ਆਪਣੀ ਜਿੱਥੇ ਆਪਾਂ ਇਸ ਟਾਈਮ ਮੌਜੂਦ ਆ, ਆਪਾਂ ਜਗਰਾਉਂ ਸ਼ਹਿਰ ਦੇ ਵਿੱਚ ਮੌਜੂਦ ਆ ਜੀ, ਸ਼ੇਰਪੁਰਾ ਚੌਂਕ, ਲੁਧਿਆਣਾ ਜ਼ਿਲ੍ਹਾ। ਆਪਾਂ ਜਿਹੜੀ ਇਹਨਾਂ ਦੀ ਬ੍ਰਾਂਚ ਆ ਮੈਸੀ ਵਾਲਿਆਂ ਦੀ, ਲੁਧਿਆਣੇ ਆ ਮੋਗਾ ਰੋਡ ਦੇ ਉੱਤੇ ਹੀ ਆ ਜੀ। ਜੇ ਆਪਾਂ ਲੁਧਿਆਣੇ ਵਾਲੇ ਪਾਸੇ ਜਾਵਾਂਗੇ ਤਾਂ ਸ਼ੇਰਪੁਰਾ ਚੌਂਕ ਆ ਜਿਹੜਾ, ਜੇ ਆਪਾਂ ਚੜ੍ਹਨਾ ਵਾ ਤਾਂ ਚੜ੍ਹ ਕੇ ਤਾਂ ਉੱਥੋਂ ਤੁਸੀਂ ਯੂ ਟਰਨ ਲੈ ਸਕਦੇ ਅੱਗੇ ਤੋਂ ਆ ਕੇ, ਉਹ ਪਿੱਛੇ ਤੋਂ ਮੁੜ ਮੁੜ ਸਕਦੇ ਆ। ਅਦਰਵਾਈਜ਼ ਨਹੀਂ, ਤੁਸੀਂ ਸ਼ੇਰਪੁਰਾ ਚੌਂਕ ਵਾਲਾ ਪੁਲ ਚੜ੍ਹਿਓ ਨਾ ਤਾਂ ਸਰਵਿਸ ਰੋਡ 'ਤੇ ਤੁਸੀਂ ਆ ਸਕਦੇ ਆ ਥੱਲੇ ਦੀ ਹੋ ਕੇ ਯੂ ਟਰਨ ਲੈ ਕੇ, ਠੀਕ ਆ ਜੀ। ਜੇ ਆਪਾਂ ਮੋਗੇ ਵਾਲੇ ਪਾਸੇ ਦੀ ਆਉਂਦੇ ਆ ਤਾਂ ਸ਼ੂਗਰ ਮਿੱਲ ਆ ਜਿਹੜੀ ਜਗਰਾਵਾਂ ਵਾਲੀ ਸਭ ਤੋਂ ਮਸ਼ਹੂਰ, ਤੁਹਾਨੂੰ ਪਤਾ ਹੀ ਸ਼ੂਗਰ ਮਿੱਲ ਆ, ਠੀਕ ਆ। ਉਹ ਤੁਸੀਂ ਲੰਘੇ ਹੋਣਾ, ਚਾਹੇ ਤੁਸੀਂ ਪਰਦੇਸੀ ਦਾ ਢਾਬਾ ਵੀ ਕੋਲ ਹੀ ਆ, ਉਹ ਲੰਘੇ ਹੋਇਓ ਲੰਘੇ ਆਇਓ, ਠੀਕ ਆ। ਲੰਘ ਕੇ ਉੱਥੋਂ ਅੱਧਾ ਕੁ ਕਿਲੋਮੀਟਰ ਹੀ ਆ ਖੱਬੇ ਪਾਸੇ ਤੁਹਾਨੂੰ ਆਹ ਮਿਲ ਜਾਣੀ ਆ ਏਜੰਸੀ ਮੈਸੀ ਵਾਲਿਆਂ ਦੀ ਬ੍ਰਾਂਚ। ਟਰੈਕਟਰ ਦੋ ਸੌ ਇਕਤਾਲੀ ਕਿਸੇ ਵੀ ਨਾਲ ਯਾਨੀ ਕਿ ਇਹ ਆਪਾਂ ਨੂੰ ਮਿਲ ਸਕਦੀ ਆ, ਇਹ ਥਾਰ ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲ ਸਕਦਾ। ਇਹ ਜਿਹੜਾ ਸਮਾਂ ਵਾ, ਜਿਹੜੀ ਇਹ ਸਕੀਮ ਆ, ਇਹ ਕੁਛ ਕੁ ਸਮੇਂ ਲਈ ਹੀ ਲਾਗੂ ਆ, ਕੁਛ ਕੁ ਸਮੇਂ ਦੇ ਲਈ ਹੀ ਲਾਗੂ ਆ। ਟਰੈਕਟਰ ਇਹ ਦੋਨੇ ਹੀ ਬਿਆਲੀ ਐਚ ਪੀ ਦੇ ਆ। ਇਹ ਤਾਂ ਇੱਕ ਦਾ ਸੈਂਟਰ ਗੇਅਰ ਆ, ਡਬਲ ਕਲੱਚ ਆ ਦੋਨੇ, ਚਾਰ ਗੇਅਰ ਆ ਦੋਨਾਂ ਦੀ, ਇਹਦਾ ਸਾਈਡ ਗੇਅਰ ਆ। ਆਹ ਚੀਜ਼ਾਂ ਨੇ। ਬਾਕੀ ਟਾਇਰ ਵਗੈਰਾ, ਵੇਟ ਵਗੈਰਾ ਇਹਨਾਂ ਦੋਨਾਂ ਤੇਰਾਂ ਤੇਰਾਂ ਹੀ ਆਉਂਦੇ ਆ, ਵੇਟ ਇਹਨਾਂ ਨਾਲ ਆਉਂਦੇ ਹੀ ਆਉਂਦੇ ਆ। ਇਹਦੇ ਵਿੱਚ ਪਾਵਰ ਸਟੀਅਰਿੰਗ ਆ, ਆਹ ਕੈਂਚੀ ਹਿੱਸਾ ਕਰਕੇ ਇਹਦੇ ਵਿੱਚ ਪਾਵਰ ਸਟੀਅਰਿੰਗ ਨਹੀਂ ਆਉਂਦਾ ਹੈਗਾ। ਅਤੇ ਇਹ ਜਿਹੜਾ ਕੂਪਨ ਸਿਸਟਮ ਆ, ਇੱਕ ਤਰ੍ਹਾਂ ਦੀ ਲਾਟਰੀ ਸਿਸਟਮ ਆ ਕਹਿ ਦਈਏ, ਠੀਕ ਆ ਜੀ। ਜਿਹੜੇ ਪਹਿਲਾਂ ਵਾਲੇ ਸੀਗੇ, ਪਹਿਲਾਂ ਵਾਲੇ ਨਾਮ ਕਿਸੇ ਨੂੰ ਗੁਜਰਾਤ ਚੋਂ ਨਿਕਲਿਆ, ਕਿਸੇ ਨੂੰ ਹਰਿਆਣੇ ਚੋਂ, ਪੰਜਾਬ ਦੇ ਵਿੱਚ ਵੀ ਕਾਫੀ ਨਾਮ ਨਿਕਲ ਚੁੱਕੇ ਆ। ਪੰਜਾਬ ਦੇ ਵਿੱਚੋਂ ਵੀ ਲਾਈਵ ਹੋ ਕੇ ਨਾਲੇ ਕੱਢੇ ਸੀ ਉਹਨਾਂ ਨੇ, ਲਾਈਵ ਲਾਈਵ ਚੈਨਲ ਦੇ ਉੱਤੇ ਕੱਢੇ ਸੀਗੇ ਅਤੇ ਇਸ ਵਾਰ ਵੀ ਲਾਈਵ ਹੀ ਕੱਢਣਗੇ। ਅਤੇ ਸੱਤ ਪਰਸੈਂਟ gst ਹੋ ਗਈ ਹੁਣ। ਜਿਹੜਾ ਟਰੈਕਟਰ ਮੰਨ ਕੇ ਚੱਲੋ ਅੱਗੇ ਸਾਢੇ ਸੱਤ ਲੱਖ ਦਾ ਸੀ, ਜਿਵੇਂ ਮੰਨ ਲਓ ਦੋ ਸੌ ਇਕਤਾਲੀ ਸਾਢੇ ਸੱਤ ਲੱਖ ਰੁਪਈਏ ਦਾ ਆਮ ਹੁੰਦਾ, ਠੀਕ ਆ। ਉਹਦੇ ਵਿੱਚ ਚਲੋ ਆਪਦੀ ਸੈਟਿੰਗ ਆ, ਜਿੱਥੇ ਕੁ ਬੰਦਾ ਆਪਣੀ ਸੈਟਿੰਗ ਕਰ ਸਕਦਾ ਉੱਥੇ ਕੁ ਕਰ ਦਿੰਦਾ ਸੀ। ਸਵਾ ਕੁ ਸੱਤ ਦਾ, ਸੱਤ ਵੀਹ ਦਾ, ਸੱਤ ਤੀਹ ਦਾ ਟਰੈਕਟਰ ਆਪਾਂ ਨੂੰ ਮਿਲ ਜਾਂਦਾ ਸੀ, ਹੈ ਨਾ। ਅਤੇ ਹੁਣ ਇਹ ਸੱਤ ਪਰਸੈਂਟ ਥੱਲੇ ਹੋਰ ਲਾ ਲਓ, ਤਕਰੀਬਨ ਹੁਣ ਇਹ ਸੱਤ ਤੋਂ ਥੱਲੇ ਥੱਲੇ ਮਿਲ ਜੂਗਾ ਟਰੈਕਟਰ ਇਹ, ਠੀਕ ਆ। ਤਕਰੀਬਨ ਸੱਤ ਦੇ ਆਸ-ਪਾਸ ਮਿਲ ਜੂ, ਸੱਤ ਤੋਂ ਪੰਜ ਚਾਰ ਹਜ਼ਾਰ ਰੁਪਈਆ ਇੱਧਰ ਉੱਧਰ ਮਿਲ ਜੂਗਾ, ਜਾਣੀ ਕਿ ਇੰਨਾ ਕੁ ਜਾਣੀ ਕਿ ਹੋਰ ਫਰਕ ਪੈ ਜੂ ਦਸ ਹਜ਼ਾਰ ਰੁਪਈਏ ਦਾ, ਜਾਣੀ ਕਿ ਮੰਨ ਕੇ ਚਲੋ ਦਸ ਹਜ਼ਾਰ ਰੁਪਈਏ ਦਾ ਫਰਕ ਪੈ ਜੂਗਾ। ਅਤੇ ਜਿਹੜਾ ਦੋ ਸੌ ਇਕਤਾਲੀ ਟਰੈਕਟਰ ਆ, ਠੀਕ ਆ, ਕੈਂਚੀ ਵਾਲਾ, ਕੈਂਚੀ ਹਿੱਸੇ ਵਾਲਾ, ਪਾਵਰ ਸਟੀਅਰਿੰਗ ਵਾਲਾ ਲੈ ਲਓ, ਚਾਹੇ ਕੈਂਚੀ ਹਿੱਸੇ ਵਾਲਾ ਪਾਵਰ ਸਟੀਅਰਿੰਗ ਵਾਲਾ ਟਰੈਕਟਰ, ਉਹ ਚਲੋ ਥੋੜ੍ਹਾ ਜਿਹਾ ਮੁੱਲ ਉਹ ਜਿਹਾ ਹੋ ਜਾਊਗਾ, ਜਿਹੜਾ ਕੈਂਚੀ ਹਿੱਸੇ ਵਾਲਾ ਉਹਦਾ ਥੋੜ੍ਹਾ ਜਿਹਾ ਮੁੱਲ ਉਹ ਜਿਹਾ ਹੋ ਜਾਊਗਾ। ਅਤੇ ਥਾਰ ਵਗੈਰਾ ਆਪਾਂ ਲੈ ਸਕਦੇ ਹਾਂ ਨਾਲ ਕਿਸੇ ਨੂੰ ਵੀ ਨਿਕਲ। ਜਿਹੜੇ ਨਾਮ ਆ ਜੀ ਇਹ ਨਿਕਲਦੇ ਜ਼ਰੂਰ ਆ, ਕਿਤੇ ਕਿਸੇ ਨੂੰ ਨਿਕਲਣਾ ਤੇ ਕਿਤੇ ਕਿਸੇ ਨੂੰ ਨਿਕਲਣਾ। ਜਿਵੇਂ ਕੂਪਨ ਸਿਸਟਮ ਦੀ ਜਿਵੇਂ ਆਪਾਂ ਗੱਲ ਕਰਦੇ ਆ ਨਾ, ਜਿਵੇਂ ਆਪਾਂ ਸਾਰਿਆਂ ਦੀ ਇਹਨਾਂ ਦੀ ਇਹ ਨਾ ਇਹ ਆਪਾਂ ਨੂੰ ਕੂਪਨ ਤਾਂ ਮਿਲਣਾ ਨਹੀਂ ਹੈਗਾ ਆਪਾਂ ਨੂੰ ਵੀ ਹਾਂ ਵੀ ਆਪਾਂ ਨੂੰ ਵੱਖਰਾ ਕੂਪਨ ਮਿਲੂ ਕੋਈ ਨਾਲ, ਕੂਪਨ ਨਹੀਂ ਆਪਾਂ ਨੂੰ ਨਾਲ ਮਿਲਣਾ ਹੈਗਾ। ਇੱਕ ਤਰ੍ਹਾਂ ਦਾ ਹੈ ਉਹ ਸਿਸਟਮ ਹੀ ਆ, ਪਰ ਕੂਪਨ ਆਪਾਂ ਨੂੰ ਨਾਲ ਨਹੀਂ ਮਿਲਣਾ ਹੈਗਾ। ਜਦੋਂ ਆਪਾਂ ਟਰੈਕਟਰ ਲੈ ਲਿਆ, ਮੰਨ ਕੇ ਚਲੋ ਆਪਾਂ ਅੱਜ ਡਿਲੀਵਰੀ ਲੈ ਲਈ ਹਨਾ, ਟਰੈਕਟਰ ਦੀ ਡਿਲੀਵਰੀ ਹੋਣ ਤੋਂ ਬਾਅਦ ਆਪਣੇ ਨਾਲ ਹੀ ਇਹ ਸਾਰਾ ਰਜਿਸਟ੍ਰੇਸ਼ਨ ਆ ਜਿਹੜੀ, ਜਿਵੇਂ ਮੰਨ ਲਓ ਆਪਾਂ ਸਾਰੇ ਕਾਗਜ਼ ਪੱਤਰ ਜੋ ਦੇ ਤੇ, ਉਹ ਆਪਣੇ ਨਾਂ 'ਤੇ ਆਟੋਮੈਟਿਕਲੀ ਚੱਲ ਜਾਣਾ ਵੀ ਆਹ ਫਲਾਨਾ ਸਿੰਘ ਟਰੈਕਟਰ ਲੈ ਗਿਆ, ਵੀ ਇਹ ਆਪਾਂ ਨੂੰ ਨਾਮ ਨਿਕਲ ਸਕਦਾ ਇਹਨਾਂ ਦੇ ਵਿੱਚੋਂ ਕੋਈ ਵੀ ਨਾਮ, ਕੋਈ ਵੀ ਨਾਮ ਨਿਕਲ ਸਕਦਾ। ਹੋ ਸਕਦਾ ਆਪਾਂ ਨਾਮ ਕੋਈ ਵੀ ਨਿਕਲੇ ਵੀ ਤੀਜੇ ਬੰਦੇ ਨੂੰ ਕਿਸੇ ਨਿਕਲੇ ਜਾਂ ਕਿਸੇ ਦੂਜੇ ਬੰਦੇ ਨੂੰ ਨਿਕਲਿਆ ਹੋਵੇ, ਇਹ ਇਨਾਮ ਨਿਕਲਦੇ ਜ਼ਰੂਰ ਆ, ਪਰ ਇਹ ਨਹੀਂ ਪਤਾ ਵੀ ਨਿਕਲੇ ਕਿਹਨੂੰ। ਬਸ ਇਹ ਆ ਵੀ ਆਪਾਂ ਨੂੰ ਟਰੈਕਟਰ ਲੈਣ ਦੇ ਵਿੱਚ ਇਹੀ ਫਾਇਦਾ ਵੀ ਹੁਣ ਟਰੈਕਟਰ ਆਹ ਜਿਹੜਾ ਦੋ ਸੌ ਚੁਰੰਜਾ ਵਾ, ਹੁਣ ਇਹ ਅੱਠ ਲੱਖ ਚਾਲੀ ਹਜ਼ਾਰ ਦਾ ਵਾ ਤੇ gst ਲਾਗੂ ਹੋ ਚੁੱਕੀ, ਉਹਦੇ ਕਰਕੇ ਟਰੈਕਟਰ ਦੇ ਵਿੱਚ ਤੀਹ ਤੀਹ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ, ਤੀਹ ਤੀਹ ਹਜ਼ਾਰ ਰੁਪਈਆ, ਤੀਹ ਤੋਂ ਪੈਂਤੀ ਚਾਲੀ ਹਜ਼ਾਰ ਰੁਪਈਆ, ਤੀਹ ਹਜ਼ਾਰ ਰੁਪਈਆ, ਚਾਲੀ ਹਜ਼ਾਰ ਰੁਪਈਆ ਰੇਟ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਜ਼ਰੂਰ ਪੈ ਚੁੱਕਿਆ। ਜਿਹੜਾ ਸਾਢੇ ਸੱਤ ਲੱਖ ਦਾ ਟਰੈਕਟਰ ਸੀ ਉਹ ਸਮਥਿੰਗ ਸੱਤ ਕੁ ਲੱਖ ਦਾ ਟਰੈਕਟਰ ਮਿਲਣ ਲੱਗ ਗਿਆ, ਪੰਜ ਚਾਰ ਹਜ਼ਾਰ ਰੁਪਏ ਇੱਧਰ ਉੱਧਰ। ਜਿਹੜਾ ਟਰੈਕਟਰ ਬਾਹਲਾ ਮਹਿੰਗਾ ਸੀ ਉਹਦੇ ਵਿੱਚ ਉਸ ਨਾਲ ਥੋੜ੍ਹਾ ਘਣਾ ਮਤਲਬ ਤੀਹ ਪੈਂਤੀ ਹਜ਼ਾਰ ਰੁਪਏ, ਚਾਲੀ ਹਜ਼ਾਰ ਰੁਪਏ ਥੋੜ੍ਹਾ ਜਿਹਾ ਉਹ 'ਚ ਹੋਰ ਘਟਾ ਲਓ, ਠੀਕ ਆ ਜੀ, ਉਹ 'ਚ ਇੰਨਾ ਕੁ ਫਰਕ ਪੈ ਗਿਆ। ਜਿਹੜਾ ਕੂਪਨ ਸਿਸਟਮ ਆ, ਕੂਪਨ ਸਿਸਟਮ ਨਹੀਂ ਦਿੱਤਾ ਜਾਏਗਾ। ਉਹ ਮੈਂ ਵੀਰ ਨੂੰ ਪੁੱਛਿਆ ਸੀ ਹੁਣ ਵੀਡੀਓ ਬਣਾਉਂਦੇ ਬਣਾਉਂਦੇ ਤੋਂ ਹੀ, ਤੇ ਸਾਰੀ ਆਪਾਂ ਗੱਲਬਾਤ ਕੀਤੀ ਆ ਉਹਦੇ ਨਾਲ, ਵੀਰ ਨਾਲ, ਤੇ ਵੀਰ ਕਹਿੰਦਾ ਵੀ ਆਪਾਂ ਉੱਦਾਂ ਕੂਪਨ ਸਿਸਟਮ ਨਹੀਂ ਨਾਲ ਵੀ ਆਪਾਂ ਨਾਲ ਕੂਪਨ ਸਿਸਟਮ ਨਹੀਂ ਦੇਣਾ ਜਾਂ ਨਾ ਕੋਈ ਲਾਟਰੀ ਦੇਣੀ ਆ ਇੱਥੇ, ਵੀ ਟਰੈਕਟਰ ਜਦੋਂ ਆਪਾਂ ਡਿਲੀਵਰੀ ਦੇਣੀ ਆ, ਡਿਲੀਵਰੀ ਦੇਣ ਤੋਂ ਬਾਅਦ ਨਾਲ ਹੀ ਉਹ ਆਟੋਮੈਟਿਕਲੀ ਹੋ ਜਾਣਾ ਵੀ ਹਾਂ ਫਲਾਣੇ ਸਿੰਘ ਦੇ ਨਾਲ ਦੇ ਇਹ ਪੈ ਗਿਆ, ਮੰਨ ਲਓ ਜਿਹੜਾ ਨਾਮ ਆ ਉਹ ਚੜ੍ਹ ਗਿਆ। ਜਿਹੜਾ ਨਾਮ ਆ ਉਹ ਕਿਸੇ ਨੂੰ ਵੀ ਨਿਕਲ ਸਕਦਾ। ਹੋ ਸਕਦਾ ਵੀ ਟਰੈਕਟਰ ਆਪਾਂ ਮੰਨ ਲਓ ਚੱਲੋ ਪੰਜ ਟਰੈਕਟਰ ਬੁੱਕ ਕਰਾ ਲਈਏ, ਪੰਜ ਟਰੈਕਟਰ ਮੰਨ ਕੇ ਚਲੋ ਆਪਾਂ ਲੈ ਗਏ, ਹੋ ਸਕਦਾ ਪੰਜਾਂ ਦੇ ਵਿੱਚੋਂ ਕਿਸੇ ਨੂੰ ਨਾ ਨਿਕਲੇ, ਵੀ ਹੋ ਸਕਦਾ ਆਪਣੇ ਨਾਮ ਪੰਜੇ ਹੀ ਨਿਕਲੇ ਆਉਣ, ਥਾਰ ਵੀ ਨਿਕਲ ਆਵੇ, ਟਰੈਕਟਰਾਂ ਟਰੈਕਟਰ ਫ੍ਰੀ ਵੀ ਨਿਕਲ ਆਵੇ, ਠੀਕ ਆ, ਮੋਟਰਸਾਈਕਲ ਨੇ, ਬੋਲਟ ਨੇ, ਪਲਟੀਨੇ ਨੇ, ਠੀਕ ਆ, ਉਹ ਕੁਛ ਵੀ ਨਿਕਲ ਸਕਦਾ। ਹੋ ਸਕਦਾ ਆਪਾਂ ਨੂੰ ਵੀ ਪੰਜਾਂ ਦੇ ਵਿੱਚੋਂ ਕੁਛ ਵੀ ਨਾ ਨਿਕਲੇ। ਵੀ ਮੁੜ ਕੇ ਜਿਹੜੀ ਆਪਾਂ ਅੱਗੇ ਵੀਡੀਓ ਪਾਈ ਸੀ, ਅੱਗੇ ਜਦੋਂ ਨਾਮ ਆਏ ਸੀ ਉਦੋਂ ਫਿਰ ਵੀਹ ਵੀਹ ਭਰਾਵਾਂ ਦੇ ਮੈਨੂੰ ਕਈਆਂ ਨੇ ਕਮੈਂਟ ਆਈ ਜੀ ਜੇ ਨਾ ਨਿਕਲਿਆ ਨਾਮ, ਜੇ ਸਾਨੂੰ ਨਾ ਮਿਲਿਆ ਤਾਂ ਫਿਰ ਉਹਦੇ ਕਰਕੇ ਉਹ ਕਹਿੰਦੇ ਵੀ ਸਾਨੂੰ ਇੱਦਾਂ ਕਮੈਂਟ ਆਪਾਂ ਨੂੰ ਆਉਂਦੇ ਨੇ, ਕਮੈਂਟ ਅੱਗੇ ਆਪਣੇ ਵਿੱਚ ਆਏ ਸੀ ਵੀ ਪੁੱਛਦੇ ਐਵੇਂ ਫੋਨ ਕਰ ਕਰਕੇ ਏਜੰਸੀ ਦੇ ਵਿੱਚ ਵੀ ਸਾਨੂੰ ਨਿਕਲਿਆ ਨਹੀਂ। ਉਹ ਇਸ ਕਰਕੇ ਕਹਿੰਦੇ ਵੀ ਇਸ ਕਰਕੇ ਕਹਿੰਦੇ ਆ ਜਿਹੜੇ ਇਹ ਨਾਮ ਨੇ ਕਿਸੇ ਨੂੰ ਵੀ ਨਿਕਲ ਸਕਦੇ ਆ। ਜੇ ਮੰਨ ਕੇ ਚੱਲੋ ਵੀ ਟਰੈਕਟਰ ਬੰਦੇ ਨੇ ਇੱਕ ਲੈ ਲਿਆ, ਇੱਕ ਨੇ ਪੰਜ ਲੈ ਲਏ, ਹੋ ਸਕਦਾ ਪੰਜਾਂ ਵਾਲੇ ਨੂੰ ਨਾ ਨਿਕਲੇ, ਵੀ ਹੋ ਸਕਦਾ ਉਹ ਇੱਕ ਵਾਲੇ ਨੂੰ ਨਿਕਲਿਆ ਆਵੇ, ਵੀ ਪੰਜਾਂ ਵਾਲਾ ਰਹਿ ਜਾਵੇ। ਵੀਰ ਵੀਰ ਭਰਾ ਆਪਣਾ, ਇਹ 'ਚ ਗੁੱਸਾ ਗੱਲਾਂ ਕੋਈ ਨਹੀਂ। ਮਗਰੋਂ ਇਹ ਏਜੰਸੀ ਵਾਲਿਆਂ ਨੇ ਮਗਰਲੀ ਬ੍ਰਾਂਚ ਹੈੱਡ ਆਫਿਸ ਨੇ ਕੱਢਣੇ ਮੇਨ ਨੇ, ਠੀਕ ਆ ਜੀ, ਲਾਈਵ ਹੋ ਕੇ ਕੱਢਣੇ ਆ, ਉੱਥੇ ਨਾਮ ਬੋਲੇ ਜਾਣਗੇ ਕਿਹਨੂੰ ਥਾਰ ਨਿਕਲੀ ਆ, ਕਿਹਨੂੰ ਟਰੈਕਟਰ ਨਿਕਲਿਆ, ਟਰੈਕਟਰ ਫਿਰ ਟਰੈਕਟਰ ਫਰੀ ਨਿਕਲਿਆ, ਜਾਂ ਕਿਹਨੂੰ ਬੋਲਟ ਨਿਕਲਿਆ, ਜਾਂ ਕਿਹਨੂੰ ਪਲਟੀਨਾ ਨਿਕਲਿਆ। ਫਰਿੱਜਾਂ ਨੇ, ਐਲ ਐਲ ਸੀ ਡੀਆਂ ਨੇ ਅਤੇ ਰੋਟਾਵੇਟਰ ਨੇ, ਮੋਬਾਇਲ ਨੇ, ਅਤੇ ਬਾਕੀ ਆ ਏਅਰ ਕੰਡੀਸ਼ਨ ਚੁੱਲ੍ਹਾ, ਇੰਡਕਸ਼ਨ ਚੁੱਲ੍ਹਾ ਹੋ ਗਿਆ, ਬਾਕੀ ਕੁਛ ਆਹ ਆਪਣੇ ਇਨਾਮ ਵਗੈਰਾ, ਨਿਸ਼ਚਿਤ ਇਨਾਮ ਤਿਉਹਾਰ ਵਗੈਰਾ ਹੋ ਗਏ। ਅਤੇ ਇਹ ਜਿਹੜੀ ਸਕੀਮ ਆ ਇੱਕ ਸਤੰਬਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੋਂ ਲੈ ਕੇ ਲਾਗੂ ਆ, ਸੀਮਿਤ ਸਮੇਂ ਲਈ ਗਈ ਆ, ਅਸੀਮਿਤ ਸਮੇਂ ਲਈ ਆ, ਕੁਝ ਕੁਛ ਦੇਣੀ ਕਹਿ ਸਕਦੇ ਆ। ਹੋ ਸਕਦਾ ਬਾਅਦ ਵਿੱਚ ਸਕੀਮ ਕੋਈ ਵਧਾ ਦੇਣ ਤਾਂ ਬਾਅਦ ਦੀ ਗੱਲ ਆ, ਵੱਖਰੀ ਗੱਲ ਆ, ਪਰ ਇਹ ਕੁਛ ਦਿਨਾਂ ਲਈ ਗਈ ਆ, ਪਰ ਫਿਲਹਾਲ ਇਹ ਫਿਲਹਾਲ ਠੀਕ ਆ। ਸੱਤ ਪਰਸੈਂਟ gst ਆ ਦਾ ਫਾਇਦਾ ਵਾ, ਉਠਾ ਲਓ। ਮੈਂ ਅੱਗੇ ਪਹਿਲਾਂ ਵੀ ਗੱਲ ਕੀਤੀ, ਜਿਹੜਾ ਟਰੈਕਟਰ ਸਾਢੇ ਸੱਤ ਲੱਖ ਦਾ ਵਾ ਉਹ ਤਕਰੀਬਨ ਟਰੈਕਟਰ ਹੁਣ ਉਹਦੇ ਉੱਤੇ ਮੰਨ ਲਓ ਤੀਹ ਪੈਂਤੀ ਚਾਲੀ ਹਜ਼ਾਰ ਰੁਪਈਆ ਰੇਟ ਉਹਦਾ ਹੋਰ ਘੱਟ ਚੁੱਕਿਆ ਵਾ, ਯਾਨੀ ਕਿ ਉਹ ਸੱਤ ਕੁ ਲੱਖ ਦਾ ਟਰੈਕਟਰ ਉਹ ਰਹਿ ਜਾਣਾ ਵਾ, ਠੀਕ ਆ ਜੀ, ਸੱਤ ਕੁ ਲੱਖ ਦਾ ਟਰੈਕਟਰ ਉਹ ਰਹਿ ਜਾਊਗਾ। ਅਤੇ ਕੂਪਨ ਜਾਂ ਕੋਈ ਲਾਟਰੀ ਸਿਸਟਮ ਕੋਈ ਨਹੀਂ ਦਿੱਤਾ ਜਾਊ, ਠੀਕ ਆ ਜੀ।
ਸਿਰਫ ਜਦੋਂ ਆਪਾਂ ਡਿਲੀਵਰੀ ਲੈ ਲਈ, ਡਿਲੀਵਰੀ ਲੈਣ ਤੋਂ ਬਾਅਦ ਵਿੱਚ ਉਹ ਆਟੋਮੈਟਿਕਲੀ ਹੀ ਆਪਣੇ ਨਾਂ ਦੇ ਉੱਤੇ ਟਰੈਕਟਰ ਉਹ ਚੜ੍ਹ ਜਾਣਾ ਵਾ, ਇਨਾਮ ਚੜ੍ਹ ਜਾਣਾ ਉਹ, ਠੀਕ ਆ, ਵੀ ਆਹ ਬੰਦੇ ਨੇ ਫਲਾਣੇ ਸਿੰਘ ਨੇ ਟਰੈਕਟਰ ਲੈ ਲਿਆ ਤੇ ਜਿਹੜਾ ਇਨਾਮ ਆ ਉਹ ਏਜੰਸੀ ਨੇ, ਮੇਨ ਹੈੱਡ ਆਫਿਸ ਬ੍ਰਾਂਚ ਨੇ ਦੇਣਾ ਵਾ, ਮੇਨ ਮੈਸੀ ਨੇ ਉਹ। ਪਰ ਉਹ ਕਿਸੇ ਨੂੰ ਵੀ ਨਿਕਲ ਸਕਦਾ, ਇਹਦੇ 'ਚ ਕਿਸੇ ਨੂੰ ਵੀ ਕੋਈ ਗੁੱਸਾ ਕਿਸੇ ਨੂੰ ਨਹੀਂ ਵੀ ਕਿਸੇ ਨੂੰ ਨਹੀਂ ਵੀ ਨਿਕਲ ਸਕਦਾ, ਕਿਸੇ ਨੂੰ ਨਿਕਲ ਵੀ ਸਕਦਾ ਜੀ। ਮੈਂ ਫੇਰ ਰਿਪੀਟ ਕਰ ਦਿੰਦਾ, ਕੂਪਨ ਸਿਸਟਮ ਨਹੀਂ ਦਿੱਤਾ ਜਾਊਗਾ, ਨਾ ਕੋਈ ਲਾਟਰੀ ਸਿਸਟਮ ਦਿੱਤਾ ਜਾਊਗਾ। ਜਦੋਂ ਡਿਲੀਵਰੀ ਦੇਤੀ, ਉਹ ਆਟੋਮੈਟਿਕਲੀ ਇਹ ਆਪਣੇ ਨਾਂ ਤੇ ਉਹ ਅਪਡੇਟ ਹੋ ਜਾਣਾ ਵਾ ਨਾਮ, ਠੀਕ ਆ, ਵੀ ਆ ਫਲਾਣਾ ਸਿੰਘ ਟਰੈਕਟਰ ਲੈ ਲੈ ਚੁੱਕਿਆ। ਉਹ ਇਨਾਮ ਆਪਾਂ ਨੂੰ ਮਿਲ ਵੀ ਸਕਦਾ, ਇਨਾਮ ਆਪਾਂ ਨੂੰ ਨਹੀਂ ਵੀ ਮਿਲ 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 ਸਕਦਾ, ਠੀਕ ਆ ਜੀ। ਇਨਾਮ ਮਿਲ ਵੀ ਸਕਦਾ, ਇਨਾਮ ਨਹੀਂ ਵੀ ਮਿਲ ਸਕਦਾ। ਇੱਕ ਨੇ ਪੰਜ ਟਰੈਕਟਰ ਲਏ, ਹੋ ਸਕਦਾ ਪੰਜ ਵਾਲੇ ਨੂੰ ਨਾ ਨਿਕਲੇ, ਹੋ ਸਕਦਾ ਵੀ ਜਿਹਨੇ ਇੱਕ ਟਰੈਕਟਰ ਲੈ ਲਿਆ ਵੀ ਹੋ ਸਕਦਾ ਉਹਨੂੰ ਨਿਕਲਿਆ ਵੀ, ਠੀਕ ਆ ਜੀ।